ਫਿਰੋਜ਼ਪੁਰ ਦੇ ਹਲਕਾ ਜ਼ੀਰਾ ਵਿੱਚ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰ ਗਿਰਫ਼ਤਾਰ, ਸੱਤ ਮੋਟਰਸਾਈਕਲ ਤੇ ਇੱਕ ਐਕਟਿਵਾ ਬਰਾਮਦ। ਐਨਡੀਪੀਐਸ ਐਕਟ ਦਾ ਦੋਸ਼ੀ ਹੈ ਗਿਰੋਹ ਦਾ ਇੱਕ ਮੈਂਬਰ, ਇੱਕ ਦਿਨ ਦੇ ਪੁਲਿਸ ਰਿਮਾਂਡ ਤੇ। ਫਿਰੋਜ਼ਪੁਰ ਦੀ ਜੀਰਾ ਸਿਟੀ ਪੁਲਿਸ ਨੂੰ ਉਸ ਸਮੇਂ ਸਫਲਤਾ ਹੱਥ ਲੱਗੀ ਜਦੋਂ ਪੁਲਿਸ ਟੀਮ ਵੱਲੋਂ ਹਲਕਾ ਜੀਰਾ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕੀਤਾ। ਪੁਲਿਸ ਨੇ ਇਹਨਾਂ ਗਿਰੋਹ ਮੈਂਬਰਾਂ ਤੋਂ ਸੱਤ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਕੀਤੀ। ਦੋਨਾਂ ਦੋਸ਼ੀਆਂ ਖਿਲਾਫ ਪਰਚਾ ਦਰਜ ਕਰ ਪੁਲਿਸ ਨੇ ਅੱਗੇ ਦੀ ਕਾਰਵਾਈ ਜਾਰੀ ਰੱਖੀ ਹੋਈ। ਡੀਐਸਪੀ ਜੀਰਾ ਗੁਰਦੀਪ ਸਿੰਘ ਨੇ ਦੱਸਿਆ ਕਿ ਥਾਣਾ ਸਿਟੀ ਜੀਰਾ ਪੁਲਿਸ ਦੇ ਐਸਐਚਓ ਕੁਲਵੰਤ ਰਾਏ ਅਤੇ ਉਹਨਾਂ ਦੀ ਟੀਮ ਵੱਲੋਂ ਜੀਰਾ ਹਲਕੇ ਦੇ ਵੱਖ-ਵੱਖ ਹਿੱਸਿਆਂ ਵਿੱਚ ਮੋਟਰਸਾਈਕਲ ਚੋਰੀ ਕਰਨ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦੇ ਦੋ ਮੈਂਬਰਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋਨੋਂ ਦੋਸ਼ੀ ਥਾਣਾ ਜੀਰਾ ਸਦਰ ਦੇ ਪਿੰਡ ਸ਼ੇਰਪੁਰ ਤਖਤੂਵਾਲਾ ਅਤੇ ਕਮਾਲਗੜ੍ਹ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਦੀ ਪਹਿਚਾਣ ਜਗਸੀਰ ਸਿੰਘ ਪੁੱਤਰ ਸੁਖਦੇਵ ਸਿੰਘ ਅਤੇ ਸੁਖਵਿੰਦਰ ਸਿੰਘ ਪੁੱਤਰ ਬਸ਼ੀਰ ਸਿੰਘ ਦੇ ਤੌਰ ਤੇ ਹੋਈ ਹੈ। ਦੋਸ਼ੀ ਜਗਸੀਰ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦਾ ਥਾਣਾ ਸਿਟੀ ਮੋਗਾ ਵਿੱਚ ਪਰਚਾ ਦਰਜ ਹੈ। ਇਹਨਾਂ ਦੋਸ਼ੀਆਂ ਤੋਂ ਚੋਰੀ ਕੀਤੇ ਹੋਏ ਸੱਤ ਮੋਟਰਸਾਈਕਲ ਅਤੇ ਇੱਕ ਐਕਟਿਵਾ ਬਰਾਮਦ ਕੀਤੀ ਗਈ ਹੈ। ਦੋਨਾਂ ਖਿਲਾਫ ਪਰਚਾ ਦਰਜ ਕਰ ਅੱਜ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ ਤਾਂ ਕਿ ਹੋਰ ਸੁਰਾਗ ਮਿਲ ਸਕਣ। ਫਿਰੋਜ਼ਪੁਰ ਤੋਂ ਦਰਸ਼ਨ ਸਿੰਘ ਦੀ ਰਿਪੋਰਟ।
ਸਰ, ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕਿਸ ਮਾਮਲੇ 'ਚ ਕੀਤੀ ਜਾ ਰਹੀ ਹੈ?
ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ, ਐਸਐਸਪੀ ਸਾਹਿਬ ਫਿਰੋਜ਼ਪੁਰ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ ਆਈਪੀਐਸ, ਐਸਪੀ ਇਨਵੈਸਟੀਗੇਸ਼ਨ ਸਾਹਿਬ ਫਿਰੋਜ਼ਪੁਰ ਦੀ ਅਗਵਾਈ ਵਿੱਚ ਇੱਕ ਥਾਣਾ ਸਿਟੀ ਜੀਰਾ ਦੇ ਐਸਐਚਓ ਇੰਸਪੈਕਟਰ ਕਮਲਜੀਤ ਤੇ ਉਹਨਾਂ ਦੇ ਮੁਲਾਜ਼ਮਾਂ ਦੀ ਇੱਕ ਟੀਮ ਬਣਾਈ ਗਈ ਸੀਗੀ। ਤੋ ਜੋ ਟੀਮ ਇਹ ਕੰਮ ਕਰ ਰਹੀ ਸੀ, ਜਿਨ੍ਹਾਂ ਪਾਸ ਇਨਫੋਰਮੇਸ਼ਨ ਸੀ ਵੀ ਦੋ ਆਦਮੀ ਜਗਸੀਰ ਸਿੰਘ ਪਿੰਡ ਕਮਾਲਗੜ੍ਹ ਥਾਣਾ ਸਦਰ ਜੀਰਾ ਤੇ ਇੱਕ ਸੁਖਵਿੰਦਰ ਸਿੰਘ ਪਿੰਡ ਸ਼ੇਰਪੁਰ ਤਖਤੂਵਾਲਾ ਥਾਣਾ ਸਦਰ ਜੀਰਾ, ਇਹ ਥਾਣਾ ਸਿਟੀ ਜੀਰਾ ਦੇ ਏਰੀਆ ਤੇ ਆਸ-ਪਾਸ ਦੇ ਏਰੀਆ ਵਿੱਚੋਂ ਜਿਹੜਾ ਮੋਟਰਸਾਈਕਲ ਚੋਰੀ ਕਰਕੇ ਅੱਗੇ ਜਿਹੜੇ ਵੱਖ-ਵੱਖ ਜਿਹੜੇ ਬੰਦਿਆਂ ਨੂੰ ਵੇਚਦੇ। ਤੋ ਜਿਸ ਦੇ ਇਸੇ ਕੜੀ ਦੇ ਤਹਿਤ ਜੇ ਟੀਮ ਨੇ ਮਤਲਬ ਅ, ਮਿਹਨਤ ਕਰਦੇ ਹੋਏ ਇਹਨਾਂ ਦੋਨਾਂ ਵਿਅਕਤੀਆਂ ਨੂੰ ਅ, ਕਾਬੂ ਕਰਕੇ ਤੇ ਮੁਕੱਦਮਾ ਨੰਬਰ ਇਕਾਹਠ ਅਧੀਨ ਧਾਰਾ ਤਿੰਨ ਸੌ ਤਿੰਨ ਜਿਹੜਾ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਔਰ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਚੋਰੀ ਦੇ ਸੱਤ ਮੋਟਰਸਾਈਕਲ ਤੇ ਇੱਕ ਐਕਟਿਵਾ, ਟੋਟਲ ਅੱਠ ਜੋ ਬਰਾਮਦ ਕੀਤੇ ਗਏ ਤੇ ਜੋ ਦੋਸ਼ੀ ਜੇਲ੍ਹ ਪੁਲਿਸ ਰਿਮਾਂਡ ਆ।
ਸਰ, ਇਹਨਾਂ ਦਾ ਵਾਰਦਾਤ
ਬਸ ਇਹ- ਬਸ ਥਾਣਾ ਸਿਟੀ ਜੀਰਾ ਤੇ ਆਸ-ਪਾਸ ਦੇ ਏਰੀਏ 'ਚ ਜਿੱਥੇ ਵੀ ਇਹਨਾਂ ਨੂੰ ਅਹ, ਲੱਗਦਾ ਸੀ ਵੀ ਮਾਲਕ ਉਹਦਾ ਹੈ ਨਹੀਂਗਾ ਤੇ ਚਾਬੀਆਂ ਦੋ ਨੰਬਰ ਦੀਆਂ ਇਹਨਾਂ ਕੋਲ ਬਣਾ ਕੇ ਤੇ ਉਹ ਮੋਟਰਸਾਈਕਲ ਖੋਲ੍ਹ ਕੇ ਲੈ ਕੇ ਲੈ ਜਾਂਦੇ ਸੀ।
ਪਹਿਲਾਂ
ਪਹਿਲਾਂ ਜਿਹੜਾ ਜਗਸੀਰ ਸਿੰਘ ਹੈ, ਇਹ ਤੇ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਦਰਜ ਹੈ।